ਅੱਜ ਵਿੱਚ ਕੀ ਨਾਂ ਕੀ ਤੁਹਾਡਾ ਜੀ?
ਮੇਰਾ ਸ਼ੁਭ ਨਾਮ ਜੀ ਨੀਟਾ ਵਾਲੀਆ, ਕੋਠੇ ਹਿੰਮਤਪੁਰਾ ਮੇਰਾ ਪਿੰਡ ਹੈ ਜੀ, ਤੇ ਅਸੀਂ ਮੰਡੀ ਦੇ ਵਿੱਚ ਕਣਕ ਲੈ ਕੇ ਆਏ ਹਾਂ। ਮੈਂ ਪਿਛਲੇ ਐਤਵਾਰ ਦੀ ਕਣਕ ਮੇਰੀ ਇੱਥੇ ਲਾਈ ਵੀ ਹੈ ਜੀ, ਤੇ ਦੇਖ ਲਓ ਤੁਸੀਂ, ਅੱਜ ਮੁੜ ਕੇ ਐਤਵਾਰ ਆਉਣ ਵਾਲਾ ਹੋ ਗਿਆ ਤੇ ਮੋਚਰ ਦਾ ਬਹਾਨਾ ਲਾ ਕੇ ਕੋਈ ਸਾਡਾ ਮਤਲਬ ਕਿ ਇੱਥੇ ਕੋਈ ਸੁਣਵਾਈ ਨਹੀਂ। ਮੋਚਰ ਦਾ ਬਹਾਨਾ ਲਾ ਕੇ ਰੋਜ਼ਾਨਾ ਇੰਸਪੈਕਟਰ ਸਾਹਿਬ ਆਉਂਦੇ ਆ ਤੇ ਛੱਡ ਜਾਂਦੇ ਆ ਜੀ ਮੋਚਰ। ਤੁਹਾਨੂੰ ਇੱਕ ਗੱਲ ਹੋਰ ਰਾਜ ਦੀ ਦੱਸੀਏ, ਅਸੀਂ ਪਿਛਲੇ ਸਾਲ ਵਾਲੀ ਕਣਕ ਲੈ ਕੇ ਆਏ ਆ ਡਰਮ ਚੋਂ ਕੱਢ ਕੇ ਆਪਣੇ ਚੋਂ, ਉਹਦਾ ਮੋਚਰ ਵੀ ਤੇਰਾਂ ਪੁਆਇੰਟ ਦੋ ਆਇਆ। ਦੱਸੋ ਇਸ ਸਾਲ ਵਾਲੀ ਕਣਕ ਦਾ ਮੋਇਸਚਰ ਕਿਵੇਂ ਬਾਰਾਂ ਆਊਗਾ? ਇਹ ਸਰਕਾਰ ਦਾ ਕੋਈ ਇੰਤਜ਼ਾਮ ਨਹੀਂ। ਬਾਕੀ ਮਾਰਕੀਟ ਕਮੇਟੀ ਦਾ ਵੇਖ ਲਓ ਤੁਸੀਂ ਵੀ ਆ ਤਰਪਾਲਾਂ, ਇਹ ਜ਼ਿਮੀਂਦਾਰ ਜਿੰਨੇ ਭਰਾ ਆਪਦੇ ਸ਼ਾਮ ਨੂੰ ਲੈ ਕੇ ਆਉਂਦੇ ਆ ਤੇ ਸਵੇਰ ਇਹਨਾਂ ਨੂੰ ਇਕੱਠੀਆਂ ਕਰਦੇ ਆ। ਇੱਕ ਵੀ ਤਰਪਾਲ ਕੋਈ ਮਾਰਕੀਟ ਕਮੇਟੀ ਆ ਜਾਂ ਕੋਈ ਆੜ੍ਹਤੀ ਆ, ਕਿਸੇ ਦੀ ਕੋਈ ਤਰਪਾਲ ਨਹੀਂ, ਸਾਰੀਆਂ ਜ਼ਿਮੀਂਦਾਰਾਂ ਦੀਆਂ ਤਰਪਾਲਾਂ ਹੈਗੀਆਂ। ਤੇ ਗੱਟਾ ਵੇਖ ਲਓ ਤੁਸੀਂ, ਇੰਸਪੈਕਟਰ ਸਾਹਿਬ ਆਉਂਦੇ ਆ, ਪੰਜ ਦਿਨ ਹੋ ਗਏ, ਗੱਟਾ ਵੇਖ ਲਓ ਤੁਸੀਂ ਆਪ ਹੀ, ਕੈਮਰਾ ਘੁਮਾਓ ਇੱਧਰ ਉੱਧਰ, ਕੋਈ ਬੋਰੀ ਭਰੀ ਆ ਤਾਂ ਸਾਨੂੰ ਦੱਸੋ ਵੀ। ਤੇ ਫਿਰ ਆਉਣ ਦਾ ਮਨ ਇੱਥੇ ਕੋਈ ਆਉਣ ਦਾ ਕੀ ਫਾਇਦਾ ਜੀ?
ਹਾਂਜੀ, ਕੀ ਨਾਂ ਕੀ ਤੁਹਾਡਾ ਜੀ?
ਰੂਪ ਸਿੰਘ ਹੈ ਜੀ ਨਾਮ ਦਾ।
ਰੂਪ ਸਿੰਘ, ਕੀ ਕਹਿਣਾ ਚਾਹੋਗੇ, ਦਾਣਾ ਮੰਡੀ 'ਚ ਬੈਠੇ ਹੋ?
ਦਾਣਾ ਸਾਰੇ ਅਸੀਂ ਕਣਕ ਲੈ ਕੇ ਆਏ ਜੀ, ਖਰੀਦਦੇ ਹੀ ਨਹੀਂ ਕੋਈ। ਬੁਕਚਰ ਵਧਾ ਦਿੰਦੇ ਆ ਰੋਜ਼, ਚੌਦਾਂ ਕੱਢਦੇ, ਪੰਦਰਾਂ ਕੱਢਦੇ, ਲੈਂਦੇ ਹੀ ਨਹੀਂ ਕਣਕ ਕੋਈ।
ਸਰਕਾਰ ਵੱਲੋਂ ਤਾਂ ਕਹਿੰਦੇ ਇੰਤਜ਼ਾਮ ਪੂਰੇ ਆ ਜਾਂ ਕੋਈ?
ਇੱਥੇ ਕੋਈ ਇੰਤਜ਼ਾਮ ਨਹੀਂ ਗਾ ਕਾਸੇ ਦਾ ਨਹੀਂ, ਨਾ ਕੋਈ ਪੱਲੜ ਆ ਸਾਡੇ ਕੋਲੇ ਢੱਕਣ ਨੂੰ, ਨਾ ਕੋਈ ਲੀੜਾ ਹੈਗਾ। ਜੇ ਕੋਈ ਮੀਂਹ ਕਣੀ ਛਟਾਕਾ ਆ ਜਾਂਦਾ ਤਾਂ ਤਾਂ ਭੱਜੇ ਫਿਰਦੇ ਆ।
ਪਹਿਲਾਂ ਬਾਈ ਬਾਰਿਸ਼ਾਂ ਨੇ ਵੀ ਖਰਾਬ ਕੀਤੀ ਹੈ, ਹੁਣ ਆ ਕੇ ਦਾਣਾ ਮੰਡੀ 'ਚ ਇਹੀ ਹਾਲ ਹੈ।
ਦਾਣਾ ਮੰਡੀ 'ਚ ਵੀ ਇਹੀ ਹਾਲ ਆ ਜੀ, ਜਿਵੇਂ ਖੇਤੋਂ ਵੱਢ ਕੇ ਲਿਆਉਣੇ ਆ, ਮਸਾਂ ਦਾ ਇਕੱਠੀ ਕਰਕੇ ਲਿਆਉਣੇ ਆ ਸੇਮ ਵਾਲੇ ਏਰੀਏ ਚੋਂ, ਤੇ ਹੁਣ ਸਾਰੇ ਇਹ ਨਹੀਂ ਲੈਂਦੇ, ਫਿਰ ਕਿੱਧਰ ਜਾਵਾਂਗੇ ਅਸੀਂ?
ਕੋਈ ਸੁਣ ਰਿਹਾ ਕੋਈ ਸਰਕਾਰ ਕੋਈ ਤੁਹਾਡੀ?
ਕੋਈ ਸਰਕਾਰ ਨਹੀਂ ਸੁਣ ਰਹੀ ਜੀ।
ਹਾਂਜੀ, ਕੀ ਨਾਂ ਕੀ ਤੁਹਾਡਾ ਜੀ?
ਮੇਰਾ ਨਾਂ ਜੀ ਕੁਲਦੀਪ ਸਿੰਘ ਨੇਤਾ।
ਤੁਸੀਂ ਕਿਉਂ ਇਹ ਧਰਨਾ ਲਾਉਣਾ ਪੈ ਗਿਆ ਜੀ, ਕੀ ਕਾਰਨ ਕੀ ਹੈ?
ਇਹ ਨਾ ਜੀ ਜਿਹੜਾ ਕਿਸਾਨ ਹੈ, ਪਿਛਲੇ ਡੇਢ ਹਫ਼ਤੇ ਤੋਂ ਇੱਥੇ ਖੱਜਲ ਖੁਆਰ ਹੋ ਰਿਹਾ ਹੈ, ਕਿਸੇ ਦੀ ਕੋਈ ਸੁਣ ਨਹੀਂ ਰਿਹਾਗਾ। ਜਮਾਂ ਹੀ ਲੁੱਟ ਮਚਾ ਛੱਡੀ ਹੈ। ਇੱਕ ਹੁਨਰ ਦਾ ਕਿਸਾਨ ਆਪਦੀ ਕਣਕ ਡਰਮ ਚੋਂ ਲੈ ਕੇ ਆਇਆ, ਇੱਕ ਸਾਲ ਭਰ ਦੀ ਪਈ ਕਣਕ ਨੂੰ ਵੀ ਤੇਰਾਂ ਕੱਢਿਆ ਮੋਚਰ ਮੀਟਰ ਨੇ, ਤੇ ਦੂਜਿਆਂ ਨੂੰ ਬਾਈ, ਕਿਸੇ ਨੂੰ ਅਠਾਈ, ਕਿਸੇ ਨੂੰ ਕਿੰਨਾ ਕੱਢੀ ਜਾਂਦੇ ਆ। ਇਸ ਕਰਕੇ ਕਿਸਾਨ ਨੂੰ ਖੱਜਲ ਖੁਆਰ ਕੀਤਾ ਜਾ ਰਿਹਾ ਹੈ ਕਿ ਕੋਆਪਰੇਟ ਘਰਾਣਿਆਂ ਨੂੰ ਪ੍ਰਾਈਵੇਟ ਨੂੰ ਦੇਣ ਵਾਸਤੇ ਉਹ ਮਜਬੂਰ ਹੋ ਜੇ, ਜਿਹੜਾ ਕਿ ਦਸ ਦਸ ਬਾਰਾਂ ਬਾਰਾਂ ਦਿਨ ਹੋ ਗਏ ਇੱਥੇ ਬੈਠਿਆਂ ਨੂੰ। ਇੱਕ ਉੱਥੇ ਹੋਰ ਲੁੱਟ ਵੇਖੀ ਆ ਕਿ ਡੇਢ ਡੇਢ ਕਿਲੋ ਤੇ ਪ੍ਰਾਈਵੇਟ ਆ ਕੇ ਲਈ ਜਾਂਦੇ ਆ, ਤੇ ਜਿਹੜਾ ਸਰਕਾਰ ਦਾ ਨਾਂ ਦਾ ਕੋਈ ਉੱਥੇ ਅਧਿਕਾਰੀ ਵੀ ਨਹੀਂ ਪਹੁੰਚ ਰਿਹਾ। ਬੋਲੀ ਤਾਂ ਦੇਣੀ ਕੀ ਸੀਗੀ? ਐ ਇੰਸਪੈਕਟਰ ਆ ਜਿਹੜਾ ਹੁਣੇ ਬਾਪੂ ਜੀ ਆਏ ਆ, ਉਹ ਸਾਨੂੰ ਮੰਦੇ ਸ਼ਬਦ ਬੋਲ ਰਿਹਾ। ਉਹ ਕਹਿੰਦਾ ਜੋ ਕੁਛ ਮਰਜ਼ੀ ਕਰ ਲੈਣ, ਧਰਨਾ ਦੇ ਕੇ ਕਹਿੰਦਾ ਮੈਂ ਬੋਲੀ ਨਹੀਂ ਦਿੰਦਾ, ਮਤਲਬ ਹੀ ਨਹੀਂ, ਕਹਿੰਦਾ ਮੈਂ ਕੋਈ ਢੇਰੀ ਪਾਸ ਕਰ ਜਾਂ।
ਇਸ ਕਰਕੇ ਆ ਸਰਕਾਰ ਦਾ ਹਾਲ ਹੈ। ਸਾਨੂੰ ਇਹ ਸਰਕਾਰ ਤੇ ਬਹੁਤ ਉਮੀਦਾਂ ਸੀ ਕਿ ਬਹੁਤ ਵਧੀਆ ਕਰੂਗੀ, ਪਰ ਉਹ ਜਿਵੇਂ ਕਹਿੰਦੇ ਹੁੰਦੇ ਨਾ ਵੀ ਅਗਲਿਆਂ ਨੂੰ ਚੰਗਾ ਖਵਾ ਦਈਏ ਨੇ, ਤਾਂ ਉਹਨਾਂ ਨੂੰ ਵੀ ਕਈ ਗੁਣੇ ਗਾਂਹ ਲੰਘ ਗਏ। ਜਿਹੜਾ ਕਿ ਹੁਣ ਰਾਜਸਥਾਨ ਦੇ ਵਿੱਚ ਅੱਜ ਇਲੈਕਸ਼ਨ ਹੈ, ਸਾਡੇ ਜਿਹੜੇ ਨਾਲ ਜ਼ਿਲ੍ਹੇ ਲੱਗਦੇ ਆ, ਤੇ ਬਹਾਨਾ ਕਿ ਅਸੀਂ ਮਾਰਕੀਟ ਕਮੇਟੀ ਦੇ ਮੁਲਾਜ਼ਮਾਂ ਜਾਂ ਸੀਆਈਡੀ ਰਾਹੀਂ ਗੱਲ ਕਰੀ ਆ, ਉਹ ਕਹਿੰਦੇ ਕਿ ਇਲੈਕਸ਼ਨ ਕਰਕੇ ਜ਼ਿਲ੍ਹਿਆਂ ਦੇ ਵਿੱਚ ਵੀ ਛੁੱਟੀ ਕਰਤੀ। ਅੱਜ ਵੇਖੋ ਨਵੀਂ ਛੁੱਟੀ ਲਾਗੂ ਕਰਤੀ ਸਰਕਾਰ ਨੇ। ਜ਼ਿਮੀਂਦਾਰ ਦਾ ਕੋਈ ਨਹੀਂਗਾ। ਜਿਹੜੀ ਖੁੱਲੇ ਮੰਡਾਲ ਦੇ ਵਿੱਚ ਫਸਲ ਪਈ ਆ, ਰੋਜ਼ ਬਾਰਿਸ਼ ਆ ਜਾਂਦੀ, ਹੁਣੇ ਵੀ ਮੀਂਹ ਆ ਕੇ ਹਟਿਆ, ਤੇ ਵੋਟਾਂ ਪਾਉਣ ਦੀ ਸਰਕਾਰ ਨੂੰ ਕਾਹਲੀ ਹੋਈ ਆ। ਹੁਣ ਵੇਖ ਲਓ ਤੁਸੀਂ ਕੀ ਜ਼ਿਮੀਂਦਾਰ ਦੀ, ਕਿਸਾਨ ਦੀ, ਮਜ਼ਦੂਰਾਂ ਦੀ ਦੁਰਦਸ਼ਾ ਹੋ ਰਹੀ ਹੈ। ਇੱਕ ਹਫ਼ਤੇ ਤੋਂ ਜਿਹੜਾ ਲੇਬਰ ਦਾ ਕੰਮ ਵੀ ਬੰਦ ਪਿਆ। ਇਹ ਜਿਹੜੀ ਚੋਰ ਬਜ਼ਾਰੀ ਆ, ਬਹੁਤਾ ਚਿਰ ਨਹੀਂ ਚੱਲਣ। ਜਿੰਨਾ ਚਿਰ ਤੇ ਕੋਈ ਪੱਕਾ ਹੱਲ ਨਹੀਂ ਹੁੰਦਾ, ਓਨਾ ਚਿਰ ਬੀਕੇਯੂ ਖੋਸਾ ਕਿਸਾਨਾਂ ਦੇ ਨਾਲ ਖੜੀ, ਧਰਨਾ ਨਹੀਂ ਚੱਕਿਆ ਜਾਊ।